ਲਓ ਜੱਸੇ ਪੱਟੀ ਦੇ ਦਰਮਿਆਨ ਮੇਰੇ ਵੀਰੇ ਇਸ ਸਮੇਂ kushti ਹੋਣ ਜਾ ਰਹੀ ਹੈ। ਇਹ ਕਹਿੰਦੇ kushti ਆਲਟੋ ਗੱਡੀ ਵਾਲੀ ਹੈ। ਆਲਟੋ ਗੱਡੀ ਕਹਿੰਦੇ ਲਖਵਿੰਦਰ ਧਾਮੀ ਹੁਣਾਂ ਨੇ ਦੇਣੀ ਹੈ ਮੇਰੇ ਵੀਰੋ। ਬਾਪੂ ਜੀ ਆਏ ਹੋਏ ਆ ਸ਼ੌਕੀਨ ਸਿੰਘ ਜੀ ਹੁਣੀ, ਉਹ ਕਹਿੰਦੇ ਚਾਚੇ ਕਹਿੰਦੇ ਸਰਬਜੀਤ ਹੁਣੀ ਬੈਠੇ ਹੋਏ ਆ ਤੇ ਨਾਲ ਕਹਿੰਦੇ ਮਨਜੀਤ ਧਾਮੀ ਹੁਣਾਂ ਦੇ ਬ੍ਰਦਰ ਵੱਲੋਂ ਆਹ ਆਲਟੋ ਗੱਡੀ ਹੈ। ਚਾਰ ਅੱਜ ਮੋਟਰਸਾਈਕਲ ਦਿੱਤੇ ਗਏ ਐ, ਉਹ ਵੀ ਵੱਡੇ ਮਾਣ ਦੀ ਗੱਲ ਹੈ।
ਮਨਜੋਤ ਕੈਨੇਡਾ, ਜੋਤੀ ਸਾਡਾ ਵੀਰ ਆ ਕਹਿੰਦੇ ਧਾਮਿਆਂ ਵਾਲਾ, ਨਾਲ ਗਾਂਧੀ ਸਹਾਲੀਆਂ, ਭੋਲਾ ਹੁਸ਼ਿਆਰਪੁਰ ਦੇ ਸਲੀਮ ਹਰਿਆਣਾ, ਵੱਡੇ ਮਾਨ ਸਨਮਾਨ ਦੇ ਕੇ ਗਏ ਐ, ਵੱਡਾ ਮਾਨ ਸਤਿਕਾਰ ਦੇ ਕੇ ਗਏ ਐ।
ਹੈਲੋ ਹੈਲੋ, ਇੱਕ ਮਿੰਟ ਜੀ। ਇਲਾਕਾ ਨਿਵਾਸੀਓ, ਜਿੰਨੀਆਂ ਵੀ ਇੱਥੇ ਛਿੰਝ ਕਮੇਟੀਆਂ ਪਹੁੰਚੀਆਂ ਹਨ, ਪਤਵੰਤੇ ਸੱਜਣ ਪਹੁੰਚੇ ਹਨ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਪਿੰਡ ਵੱਲੋਂ, ਪ੍ਰਬੰਧਕਾਂ ਵੱਲੋਂ ਧੰਨਵਾਦ ਹੈ।
ਹੇ ਮੇਰੇ ਰੱਬਾ ਤਾੜੀ,
ਏ ਬੱਲੇ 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 ਬੱਲੇ, ਲਾ ਦਿਓ ਤਾੜੀਆਂ ਤਾੜੀਆਂ ਤਾੜੀਆਂ।
ਓ ਮੇਰੇ ਰੱਬਾ ਗੱਲ ਟਿਕਾਣੇ ਲੱਗੂ। ਓ ਜਿਹੜੇ ਕਹਿੰਦੇ ਜੱਸਾ ਜਿੱਤੂ ਲਲਕਾਰਾ ਮਾਰ ਕੇ ਦੱਸਿਓ।
ਤੇ ਧਰਵਿੰਦਰ ਵੀ ਕਿਸੇ ਨਾਲੋਂ ਘੱਟ ਨਹੀਂ ਹੈ, ਐਨ ਚੋਟੀ ਦਾ ਕਹਿੰਦੇ ਜੋੜ।
ਐਨ ਕਹਿੰਦੇ ਇਧਰ ਖਾੜੇ ਦੇ ਵਿੱਚ ਮੇਰੇ ਵੀਰੋ ਛਿੰਦੇ ਪੱਟੀ ਵਾਲੇ ਦਾ ਪੁੱਤਰ ਪੁੱਜਿਆ ਹੋਇਆ ਹੈ ਕਿ ਬਾਪ ਤਗੜਾ ਖੇਡਿਆ, ਪੁੱਤ ਦੀ ਚੜ੍ਹਤ ਵੀ ਕਰਦਾ ਭਲਵਾਨੀ ਨਾਲ ਪੂਰੀ ਅਮਰਕ ਵੀ, ਦੁਨੀਆ ਤੇ ਛਾਇਆ ਪੁੱਤ ਛਿੰਦੇ ਭਲਵਾਨ ਦਾ। ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਜੱਸੇ ਪਹਿਲਵਾਨ ਦਾ, ਬੱਚੇ ਬੱਚੇ ਦੀ ਜ਼ਬਾਨ ਉੱਤੇ ਨਾਮ ਹੈ ਜੱਸੇ ਪਹਿਲਵਾਨ ਦਾ।
ਓਏ ਨਾਮ ਹੈ ਜੱਸੇ ਪਹਿਲਵਾਨ ਦਾ।
ਕਿ ਧੱਕੇ ਨਾਲ ਕਰੀ ਫਿਰੇ ਹਿੱਕਾਂ ਚੌੜੀਆਂ, ਲੋਕੀ ਜੁੱਤੀ ਨਾਲ ਜਾਣਦੇ ਨੇ ਹਵਾ ਖੋਰੀਆਂ। ਲਾਗੇ ਮਿਹਨਤ ਦਾ ਪਹਾੜ ਪੈਂਦੇ ਚੀਰਨੇ, ਬਿਨਾਂ ਗੱਲ ਤੋਂ ਨਹੀਂ ਗੱਲਾਂ ਹੋਣੀਆਂ। ਦੋਤ ਧਾਮੀ ਹੁਣੀ ਕੈਨੇਡਾ ਵਾਲੇ, ਰਾਜਾ ਧਾਮੀ, ਗਾਂਧੀ ਸਹਾਲੀਆਂ, ਭੋਲਾ ਹੁਸ਼ਿਆਰਪੁਰ ਤੇ ਸਲੀਮ ਹਰਿਆਣਾ, ਜਿਨ੍ਹਾਂ ਵੱਲੋਂ ਵੱਡਾ ਪਿਆਰ ਪੁੱਜਿਆ, ਦਿਲੋਂ ਧੰਨਵਾਦ ਹੈ ਜੀ। ਓਏ ਬੱਲੇ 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 ਬੱਲੇ, ਹੁੰਦਾ ਕਮਾਲ।
ਹੋ ਪੱਟ ਪੱਟ ਕੇ ਗੇਰ, ਪੱਟ ਪੱਟ ਕੇ ਗੇਰ ਪਾਉਂਦਾ ਹੈ।
ਬੱਲੇ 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 ਬੱਲੇ। 20 ਮਿੰਟ
ਆਹ ਤਾਂ ਉਹ ਗੱਲ ਹੋ ਗਈ ਏ। ਤੇ ਜੱਟਾ ਤੂੰ ਸ਼ਰਮ ਧੱਕਾ ਕਰਦਾ ਏ।
ਪਹਿਲਵਾਨ ਜੀ, ਹੈਲੋ ਹੈਲੋ, ਜਿਹੜੇ ਸਾਥੀ ਪਹਿਲਵਾਨ ਆਏ ਆ, ਜਿਹੜੇ ਸਾਥੀ ਪਹਿਲਵਾਨ ਆਏ ਆ, ਪਲੀਜ਼ ਅਖਾੜੇ ਵਿੱਚ ਨਾ ਜਾਣ
ਹਲੋ ਲਾ ਵੀ ਨੋਟ ਕਰੀ ਬੱਗੇ ਲਾਡਪੁਰੀਆ, ਬੋਗਾ ਗਰੀਬ 500 ਤੇਰੇ ਲਈ, 500 ਮੇਰੇ ਲਈ, 15 ਸਤੰਬਰ ਦੇ ਸੱਦੇ ਵੀ ਲਾਉਂਦਾ ਹੈ।
ਜੀ।
ਬਹੁਤ ਜਲਦ ਫੈਸਲੇ ਹੋਣਗੇ, ਬਹੁਤ ਜਲਦ ਫੈਸਲੇ ਕੀਤੇ ਜਾਣਗੇ, ਬਹੁਤ ਜਲਦ
ਦੱਸੋ ਦੱਸੋ ਜੀ, ਮਾਈਕ ਤੋਂ ਜ਼ਰੂਰ ਫਰੂਕ ਅਲੀ ਜੀ ਸੰਗਤ ਨੂੰ।
ਦੱਸਿਆ ਜਾਵੇਗਾ। ਫੇਰ ਆਪਾਂ kushti ਸ਼ੁਰੂ ਕਰਾਉਣੀ ਹੈ।
ਉਹ ਜਿਹੜੇ ਜਿਹੜੇ ਕਹਿੰਦੇ ਸਵਾਲ ਲਾਓ, ਲਲਕਾਰਾ ਮਾਰ ਕੇ ਦੱਸੋ।
ਵੇਖ ਸੁੱਚਾ ਸਿੰਘ ਜੀ ਲਲਕਾਰੇ ਭਾਈ ਦੋੜ।
ਭਾਜੀ ਦੱਸ ਦੋ।
ਲੈ ਵੀ ਰਾਜਾ, ਛੱਡ ਦੇ ਟੈਨਸ਼ਨ।
ਇੱਕ ਮਿੰਟ ਅਲੀ ਜੀ।
ਜੀ ਜੀ ਜੀ।
5 ਮਿੰਟ ਭਾਜੀ, 5 ਮਿੰਟ। 50 ਮਿੰਟ ਚ ਜਿਹੜਾ ਪਹਿਲਾ ਪੁਆਇੰਟ ਲੈ ਜਾਏਗਾ ਭਾਜੀ, ਜਿਹੜਾ ਇੱਥੋਂ ਫੈਸਲਾ ਆਪਾਂ ਬੋਲ ਦੇਣਾ ਲਾਗੂ ਕਰਨਾ ਤੁਸੀਂ।
ਲੈ ਵੀ ਕੁਸ਼ਤੀ ਸ਼ੁਰੂ ਕਰੀਏ, ਜੋ ਫੈਸਲਾ ਪ੍ਰਬੰਧਕੀ ਕਮੇਟੀ ਦਾ ਮੇਰਾ ਵੀਰ।
ਢੋਲੀ ਢੋਲੀ, ਇੱਕ ਮਿੰਟ।
ਪਲੀਜ਼ ਇਸ ਗੱਲ ਦਾ ਥੋੜਾ ਜਿਹਾ ਮੇਰਾ ਵੀਰ।
ਦੋਨਾਂ ਪਹਿਲਵਾਨਾਂ ਦੀ ਪਹਿਲਾਂ ਟਾਸ ਪਾਈ ਜਾਊਗੀ। ਜਿਹੜਾ ਪਹਿਲਵਾਨ ਟਾਸ ਜਿੱਤਦਾ ਹੈ, ਉਸ ਤੋਂ ਬਾਅਦ 3 ਮਿੰਟ ਦਾ ਸਮਾਂ ਦਿੱਤਾ ਜਾਣਾ ਹੈ। ਜੇ 3 ਮਿੰਟ ਦੇ ਵਿੱਚ ਦੂਜਾ ਪਹਿਲਵਾਨ ਪੁਆਇੰਟ ਲੈ ਗਿਆ ਤੇ ਉਹ ਜੇਤੂ, ਨਹੀਂ ਤਾਂ ਪਹਿਲਾਂ ਟਾਸ ਜਿੱਤਣ ਵਾਲਾ ਤਾਂ ਜਿੱਤਿਆ ਹੀ ਹੋਇਆ ਹੈ। ਹਾਂ।
ਹੈਲੋ।
ਭਾਜੀ ਹੱਥ 'ਚ ਹੀ ਕੈਚ ਕਰ, ਚੱਲ ਹਾਂ ਹੋ ਜਾਣਾ, ਖੜ ਥੱਲੇ ਹੀ।
ਹੈਲੋ।
ਇੱਕ ਮਿੰਟ ਦੇਖ ਲੈਂਦੋ ਜੀ।
ਬੱਗੇ ਅਜੇ ਬੰਦੇ ਬਹੁਤ ਆ ਵਿੱਚ, ਸਾਰੇ ਬਾਹਰ ਕੱਢ ਦਿਓ।
ਹੈੱਡ ਆਇਆ।
ਹਾਂ, ਬਾਹਰ ਕੱਢ ਦਿਓ ਸਾਰੇ।
ਹੈੱਡ ਕਿਹਨੇ ਕਿਹਾ ਸੀ? Jassa Patti ਟਾਸ ਵਿਨਰ ਹੈ ਜੀ। ਫੈਸਲੇ ਜਿੱਤ ਦੇ ਅਧੂਰੇ ਨਹੀਂ ਹੋ ਰਹਿਣਗੇ। ਉਹ ਕੁਸ਼ਤੀ ਗੱਡੀ ਉੱਤੇ ਹੋਈ ਜਾਂਦੀ ਐ, ਪਟਾਕੇ ਤਾਂ ਪੈਣਗੇ। ਕੁਸ਼ਤੀ ਗੱਡੀ ਉੱਤੇ ਹੋਈ ਜਾਂਦੀ ਐ, ਪਟਾਕੇ ਤਾਂ ਪੈਣਗੇ। ਕਿ ਉਹਨਾਂ ਕੀ ਘੁਲਣਾ ਜਿਹੜੇ ਮਾਰਦੇ ਆ ਗੱਪ, ਆ ਨਿੱਤਰਿਆ ਨਾਗਾ ਚੋਂ ਖੜੱਪੇ ਸੱਪ। ਅੱਤ ਵਾਲਾ ਅੱਜ ਯਾਰੋ ਸਿਰਾ ਹੋ ਜਾਊਗਾ।
ਢੋਲੀ
ਅੱਜ ਵੇਖਣਾ ਵੀ ਕੁਸ਼ਤੀ ਕਿਹੜਾ ਲੈ ਜੂਗਾ, ਅੱਜ ਵੇਖਣਾ ਵੀ ਗੱਡੀ।
ਢੋਲੀ ਢੋਲੀ ਜੀ, ਥੋੜਾ ਸਰਕਲ ਤੁਸੀਂ ਖੁੱਲਾ ਕਰੋ ਜੀ, ਇੱਥੇ ਥੋੜਾ ਰਸ਼ ਪੈ ਗਿਆ, ਥੋੜਾ ਸਰਕਲ ਖੁੱਲਾ ਕਰੋ ਜੀ।
ਬਸ ਕਰੋ ਢੋਲ ਯਾਰ, ਬਸ। Thank you ਮੇਰਾ ਵੀਰ। ਲੋ ਫਾਈਨਲ ਮੇਰੇ ਵੀਰੋ।
ਆਪੋ ਆਪਣੇ ਪਰਸ ਵੀ ਸਾਰਿਆਂ ਨੇ ਬਚਾ ਕੇ ਰੱਖਣੇ ਆ। ਸਾਡੇ ਰਣਵੀਰ ਸਿੰਘ ਧਾਮੀ ਪੰਜਾਬ ਪੁਲਿਸ ਵਾਲੇ ਕਹਿੰਦੇ ਕਿ ਆਪੋ ਆਪਣੇ ਪਰਸ ਵੀ ਸਾਂਭ ਕੇ ਰੱਖਣੇ ਆਪਾਂ।
ਹਾਂ, ਸਾਂਭ ਕੇ ਰੱਖਿਓ ਵੀ ਅੱਜ ਮੋਟੀ ਦਿਹਾੜੀ ਪਾਉਣ ਆਏ ਐ।
ਲਾਓ ਕੁਸ਼ਤੀ ਚੱਲਦੀ ਹੋਈ ਅਖਾੜੇ ਦੇ ਵਿੱਚ।
ਬੱਲੇ ਬੱਲੇ ਹੋ ਰਹੀ ਆ ਮੇਰੇ ਵੀਰੋ। ਤਾੜੀਆਂ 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 ਜ਼ੋਰਦਾਰ।
ਓ ਵਾਹ ਭਾਈ ਵਾਹ, ਹੋ ਹੋ ਹੋ।
ਵਾਹ ਵਾਹ ਵਾਹ।
ਏ ਗੱਲਾਂ ਟਿਕਾਣੇ ਨੇ, ਗੱਲਾਂ ਟਿਕਾਣੇ ਨੇ।
Jassa Patti ਵਾਲਾ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਲਜੀਤ ਗਿਫਟਿਆ।